ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮਤਲਬ ਕਿ ਬਹੁਤ, ਮੇਰਾ ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ ਜਿਹੜਾ ਉਹ ਪਾਣੀ ਚੱਲਣ ਡਿਆ ਤੇ ਬਹੁਤ ਜ਼ਿਆਦਾ ਇਹਨੇ ਜਿਹੜਾ ਉਹ ਤਬਾਹੀ ਮਚਾਈ ਆ। ਸਾਰੇ ਆਲੇ ਦੁਆਲੇ ਤਕਰੀਬਨ ਕੋਈ ਇਹੋ ਜਿਹਾ ਪਿੰਡ ਨਹੀਂ ਛੱਡਿਆ, ਕੋਈ ਇਹੋ ਜਿਹਾ ਬੰਨ੍ਹ ਨਹੀਂ ਛੱਡਿਆ ਜਿਹੜਾ ਨਹੀਂ ਟੁੱਟਾ। ਸਿਰਫ ਇਹੋ ਇੱਕੋ ਹੀ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਇਹ ਬੰਨ੍ਹ ਆ, ਇਹ ਤੇ ਜਿਹੜਾ ਕੱਲ੍ਹ ਪਰਸੋਂ ਦਾ ਜਿਹੜਾ ਮੀਂਹ ਲਗਾਤਾਰ ਜ਼ਿਆਦਾ ਪੈਣ ਡਿਆ, ਉਹਦੇ ਨਾਲ ਬੰਨ੍ਹ ਜਿਹੜਾ ਉਹ 10-10 ਫੁੱਟ ਜਿਹੜਾ ਉਹ ਪੈਲੀਆਂ ਵੱਲ ਨੂੰ, ਥੱਲੇ ਨੂੰ, ਝੋਨੇ ਵੱਲ ਨੂੰ ਜਿਹੜਾ ਉਹ ਖਿਸਕਣਾ ਸ਼ੁਰੂ ਹੋ ਗਿਆ। ਤੇ ਪ੍ਰਸ਼ਾਸਨ ਵੱਲੋਂ ਸਾਨੂੰ, ਚਲੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਕੋ ਕਾਲ ਤੇ ਹੀ ਉਹ ਸਾਰਾ ਪ੍ਰਸ਼ਾਸਨ ਜਿਹੜਾ, ਜੇਈ, ਐਸਡੀਓ ਸਾਹਿਬ ਸਾਰੇ ਆ ਗਏ ਆ, ਤਕਰੀਬਨ ਜੀਵੀਕੇ ਵਾਲੇ ਵੀ ਸਾਰੇ ਜਿਹੜੇ ਆ ਉਹ ਵੀ ਬਹੁਤ ਸਾਥ ਦੇ ਦਿੰਦੇ ਆ। ਪ੍ਰਸ਼ਾਸਨ ਵੱਲੋਂ ਕੋਈ ਚੱਕਰ ਨਹੀਂ ਆ, ਬਸ ਅਸੀਂ ਤੇ ਹੱਥ ਜੋੜ ਕੇ ਚਲੋ ਸਰਕਾਰ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਲੇਬਰ ਭੇਜ ਕੇ, ਬੋਰੇ ਭੇਜ ਕੇ ਤੇ ਜਿੱਥੇ ਜਿੱਥੇ ਬੰਨ੍ਹ ਪਾਟਾ, ਦੋ ਜਗ੍ਹਾ ਤੋਂ ਬੰਨ੍ਹ ਜਿਹੜਾ ਇਹ ਮੇਰੇ ਮੱਥਿਓਂ ਦੋ ਜਗ੍ਹਾ ਤੋਂ ਪਾਟ ਗਿਆ, ਥੋੜ੍ਹਾ ਥੋੜ੍ਹਾ ਪਾਟਾ ਸੀਗਾ ਤੇ ਉੱਥੇ ਟਰੈਕਟਰ ਵੀ ਬੈਠ ਗਏ ਸੀਗੇ। ਬਸ ਉੱਥੇ ਇਹ ਵੀ ਤੋੜੇ ਜਿਹੜੇ ਆ ਉਹ ਭਰ ਕੇ ਲਾਏ ਜਾਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਚਲੋ ਇਰੀਗੇਸ਼ਨ ਡਿਪਾਰਟਮੈਂਟ ਦਾ, ਐਸਡੀਓ ਸਾਹਿਬ ਦਾ, ਜੇਈ ਸਾਹਿਬ ਦਾ, ਜਿਨ੍ਹਾਂ ਨੇ ਟਿੱਪਰ, ਮਿੱਟੀ ਤੇ ਰੇਤਾ ਸਾਰਾ ਕੁਝ ਸਾਨੂੰ ਇੱਥੇ ਦਿੱਤਾ ਆ। ਤੇ ਬਾਕੀ ਜਿਹੜੇ ਆਪਣੇ ਜੀਵੀਕੇ ਡਿਪਾਰਟਮੈਂਟ ਦਾ ਤੇ ਸਾਰੇ ਡਿਪਾਰਟਮੈਂਟਾਂ ਦਾ ਧੰਨਵਾਦ ਕਰਦੇ ਹਾਂ। ਚਲੋ ਸਾਡੇ ਇੱਕ ਸੱਦੇ ਤੇ ਸਾਰੇ ਜਣੇ ਆਏ ਆ। ਤੇ ਬੰਨ੍ਹ ਦੇ ਵਿੱਚ ਜਿੱਥੇ ਜਿੱਥੇ ਪੋਲ ਪਏ ਆ, ਜਿੱਥੇ ਵਿੱਚ ਜਗ੍ਹਾ ਖਾਲੀ ਆ ਜਾਂ ਥੱਲਿਓਂ ਜਿਹੜਾ ਬੰਨ੍ਹ ਸਿਮਣ ਡਿਆ, ਅਸੀਂ ਉਹ ਬੇਨਤੀ ਕਰਦੇ ਹਾਂ ਕਿ ਉਹ ਬੰਨ੍ਹ ਨੂੰ ਥੱਲਿਓਂ ਕਿਸੇ ਨਾ ਕਿਸੇ ਤਰੀਕੇ ਨਾਲ ਮਿੱਟੀ ਪਾ ਕੇ ਉਹਨੂੰ ਜਿਹੜਾ ਉਹਦੀ ਕਸਰ ਆ ਉਹ ਕੱਢੀ ਜਾਵੇ। ਤੇ ਇਸ ਕਰਕੇ ਚਲੋ ਅਸੀਂ ਬੇਨਤੀ ਕਰਦੇ ਹਾਂ ਕਿ ਟਿੱਪਰ ਜ਼ਰੂਰੀ ਆ, ਟਿੱਪਰ ਦੀ ਸਾਨੂੰ ਜਿਹੜਾ ਰਹਿੰਦਾ ਉਹ ਸਾਨੂੰ ਘੱਲੇ ਜਾਣ। ਧੰਨਵਾਦ ਜੀ।